ਹੂਟਰ ਮਾਰਦੀ ਫਾਇਰ ਬ੍ਰਿਗੇਡ ਦੀ ਗੱਡੀ ਮੁਕੇਰੀਆਂ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕੀ ਪਿੰਡ ਧਰਮਪੁਰ ਰੈਸਕਿਊ ਕਰਨ ਲਈ ਪੁੱਜੀ। ਦਰਅਸਲ ਪਿੰਡ ਵਾਸੀ ਬਲਵੀਰ ਸਿੰਘ ਦੇ ਪਰਿਵਾਰ ਵੱਲੋਂ ਘਰ ਵਿੱਚ ਸੱਪ ਦੇਖੇ ਜਾਣ ਤੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਅਫਰਾ ਤਫਰੀ ਵਿੱਚ ਪਰਿਵਾਰ ਵੱਲੋਂ ਫਾਇਰ ਬ੍ਰਿਗੇਡ ਦਸੂਹਾ ਨੂੰ ਫੋਨ ਕੀਤਾ ਗਿਆ, ਜਿਸ ਤੋਂ ਬਾਅਦ ਸੂਚਨਾ ਮਿਲਣ ਤੇ ਮੁਕੇਰੀਆਂ ਨਗਰ ਕੌਂਸਲ ਤੋਂ ਟੀਮ ਰੈਸਕਿਊ ਕਰਨ ਲਈ ਪੁੱਜੀ। ਪਰਿਵਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਘਰ ਵਿੱਚ ਸੱਪ ਦੇਖਿਆ ਗਿਆ ਅਤੇ ਉਹਨਾਂ ਦੇ ਘਰ ਆਏ ਰਿਸ਼ਤੇਦਾਰ ਵੱਲੋਂ ਮਦਦ ਲਈ ਦਸੂਹਾ ਵਿਖੇ ਫਾਇਰ ਸਟੇਸ਼ਨ ਫੋਨ ਕੀਤਾ ਗਿਆ, ਜਿਸ ਤੇ ਟੀਮ ਵੱਲੋਂ ਸੱਪ ਫੜਨ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਗਈਆਂ। ਕਾਫੀ ਜੱਦੋ-ਜਹਿਦ ਕਰਨ ਦੇ ਬਾਵਜੂਦ ਸੱਪ ਤਾਂ ਨਹੀਂ ਮਿਲ ਪਾਇਆ, ਜਿਸ ਤੋਂ ਬਾਅਦ ਰੈਸਕਿਊ ਟੀਮ ਪਰਿਵਾਰ ਨੂੰ ਦਿਲਾਸਾ ਦੇ ਕੇ ਵਾਪਸ ਪਰਤ ਗਈ। ਹਾਲਾਂਕਿ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਵੀ ਇੱਕ ਗਾਰਡ ਪਿੰਡ ਪੁੱਜਾ, ਪਰ ਉਹ ਵੀ ਖਾਲੀ ਹੱਥ ਵਾਪਸ ਪਰਤ ਗਿਆ। News Charda Punjab ਲਈ ਧਰਮਚੰਦ, ਮੁਕੇਰੀਆਂ।
ਨਵਜੋਤ ਜੀ।
ਨਵਜੋਤ ਜੀ, ਕੀ
ਇਹ ਜੀ ਸਾਡੇ ਅੰਦਰ ਸੱਪ ਵੜਿਆ, ਸਾਨੂੰ ਪਤਾ ਨਹੀਂ ਸੀ ਜੀ। ਤੇ ਸਾਡਾ ਪਿੰਡ ਧਰਮਪੁਰਾ ਹੈ ਜੀ। ਤੇ ਅਸੀਂ ਇਹਨਾਂ ਨੂੰ ਦੇਖਿਆ ਤੇ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ। ਹਾਂਜੀ, ਸਾਡੇ ਘਰੇ ਆਏ, ਦੇਖਦੇ ਪਏ ਸੀ। ਨੁਕਸਾਨ ਨਹੀਂ ਹੋਇਆ, ਦੋ ਵਾਰੀ ਬਾਹਰ ਵੀ ਨਿਕਲਿਆ, ਫਿਰ ਅੰਦਰ ਵੜ ਗਿਆ, ਸਾਨੂੰ ਮਿਲਿਆ ਨਹੀਂ ਕਿੱਥੇ। ਅਸੀਂ ਮੰਗ ਕਰਦੇ ਕਿ ਜੇ ਮਿਲਦਾ ਤੇ ਠੀਕ ਹੈ, ਨਿਕਲ ਜਾਵੇ। ਸਾਡੇ ਫੋਨ ਕੀਤੇ ਤੇ ਆਏ ਹੈ ਸਾਰੇ, ਤੇ ਸਾਨੂੰ ਨਿਕਲਣਾ ਸਭ ਠੀਕ ਹੈ।
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਕੀ ਇਹ ਸਾਰਾ ਮਾਮਲਾ?
ਭਾਈ, ਸ਼ਾਮ ਦੇ ਟਾਈਮ ਇਹਨਾਂ ਨੇ ਘਰ ਦੇ ਵਿੱਚ ਦੇਖਿਆ ਹੈ ਸੱਪ, ਤਾਂ ਹੁਣ ਫਿਰ ਆਪਾਂ ਆਪ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਜਦ ਆਪ ਫੇਲ ਹੋ ਗਏ ਤਾਂ ਫਿਰ ਆਪਾਂ ਫੋਨ ਕੀਤਾ ਤਾਂ ਮੁਕੇਰੀਆਂ ਤੋਂ ਆਏ ਪ੍ਰਸ਼ਾਸਨ ਵਾਲੇ, ਤਾਂ ਲੱਗੇ ਦੇਖਣ ਹੁਣ। ਠੀਕ ਹੈ ਜੀ, ਹੁਣ ਦਿਲ ਦੇ ਵਿੱਚ ਵਹਿਮ ਵੀ ਹੈਗਾ ਹੈ ਕਿ ਨਿਕਲ ਹੀ ਆਏ ਜਾਂ ਇੱਥੇ ਹੀ ਹੈ, ਕਿਉਂਕਿ ਦੇਖਿਆ ਤਾਂ ਆਪਾਂ ਦੋ ਤਿੰਨ ਵਾਰੀ ਹੈ। ਇਹ ਤਾਂ ਜੇ ਮਿਲਦਾ ਹੈ ਤਾਂ ਫੜ ਕੇ ਉਹਨੂੰ ਛੱਡਣ, ਜਿਹਦੀ ਉਹਦੀ ਜਗ੍ਹਾ ਹੈਗੀ ਉਹਦੇ ਛੱਡ ਦੇਣ ਉਹਨੂੰ। ਠੀਕ।
ਹਾਂਜੀ ਸਰ, ਮੈਂ ਅਰੁਣ ਕੁਮਾਰ ਫਾਇਰਮੈਨ ਆਪਣੇ ਸਟੇਸ਼ਨ ਮੁਕੇਰੀਆਂ ਤੋਂ। ਸਾਨੂੰ ਦਸੂਹਾ ਦਫ਼ਤਰ ਫਾਇਰ ਸਟੇਸ਼ਨ ਵੱਲੋਂ ਸੂਚਨਾ ਦਿੱਤੀ ਗਈ ਕਿ ਆਪਣੇ ਪਿੰਡ ਧਰਮਪੁਰੇ ਕਿਸੇ ਦੇ ਘਰ ਵਿੱਚ ਕੋਈ ਸੱਪ ਵੜ ਗਿਆ ਹੈ ਤੇ ਰੈਸਕਿਊ ਲਈ ਤੁਰੰਤ ਪਹੁੰਚਿਆ ਜਾਵੇ। ਤੇ ਆਪਣਾ ਮੈਂ ਅਰੁਣ ਕੁਮਾਰ ਫਾਇਰਮੈਨ ਤੇ ਅਸ਼ਵਨੀ ਕੁਮਾਰ ਡਰਾਈਵਰ ਤੇ ਆਕਾਸ਼ ਕੁਮਾਰ ਫਾਇਰਮੈਨ, ਅਸੀਂ ਤੁਰੰਤ ਮੌਕੇ ਤੇ ਪਹੁੰਚ ਕੇ ਆਪਣਾ ਰੈਸਕਿਊ ਕੀਤਾ ਤੇ ਆਪਣੇ ਸੱਪ ਅਜੇ ਮਿਲਿਆ ਨਹੀਂ ਅਜੇ ਤੱਕ। ਹਾਂਜੀ, ਜ਼ਿਆਦਾ ਵੱਡਾ ਨਹੀਂ ਹੈ, ਹੈ ਛੋਟਾ ਹੀ ਹੈ, ਪਰ ਮਿਲਦਾ ਨਹੀਂ ਪਿਆ ਅਜੇ ਨਾ, ਰੈਸਕਿਊ ਕਰਦੇ ਪਏ ਆ ਆਪਾਂ, ਕੋਸ਼ਿਸ਼ ਜਾਰੀ ਹੈ, ਦੇਖੋ।